ਅੱਜ ਤੁਹਾਨੂੰ ਮੈਂ ਇੱਕ ਅਜਿਹਾ ਸੱਚ ਦੱਸਣ ਲੱਗਿਆ, ਸ਼ਾਇਦ ਹੋ ਸਕਦਾ ਕਿ ਤੁਸੀਂ ਵੀ ਇਹਦੇ ਉੱਤੇ ਝਾਤ ਨਾ ਮਾਰੀ ਹੋਵੇ। ਮੈਂ ਅੱਜ ਦੱਸਣ ਲੱਗਿਆ ਕਿ ਪੰਜਾਬੀਆਂ ਅਤੇ ਪੁਲਿਸ ਦਾ ਕੀ ਵੈਰ ਆ, ਜਾਂ ਆਪਾਂ ਕਹਿ ਲਈਏ ਕਿ ਸਿੱਖਾਂ ਦੇ ਨਾਲ ਪੁਲਿਸ ਦਾ ਕੀ ਵੈਰ ਆ। ਇਹ ਬੜੀ ਤੁਸੀਂ ਦਿਲਚਸਪ ਜਿਹੜੀ ਕਹਾਣੀ ਆ, ਰੋਂਗਟੇ ਖੜੇ ਕਰਨ ਵਾਲੀ ਜਿਹੜੀ ਇਹ ਗੱਲਾਂ ਨੇ, ਅੱਜ ਤੁਹਾਨੂੰ ਸੁਣਾਉਣ ਲੱਗਿਆ। ਕੱਲੀ ਕੱਲੀ ਗੱਲ ਤੇ ਜਿਹੜਾ ਬੜਾ ਧਿਆਨ ਦੇਣ ਯੋਗ ਗੱਲਾਂ ਨੇ ਇਹ, ਕਿ ਅੱਜ ਪੰਜਾਬ ਦੇ ਵਿੱਚ ਅੱਜ ਤੋਂ ਨਹੀਂ ਪਹਿਲਾਂ ਤੋਂ ਜਿਹੜਾ ਕੀ ਕੁਝ ਹੋ ਰਿਹਾ, ਕਿ ਇਹ ਸਿੱਖਾਂ ਦੇ ਨਾਲ ਹੀ ਕਿਉਂ ਹੋ ਰਿਹਾ ਹੈਗਾ, ਕਿ ਦੂਜੇ ਤੀਜੇ ਨਾਲ ਕਿਉਂ ਨਹੀਂ ਹੁੰਦਾ, ਕਿ ਸਿੱਖਾਂ ਨੂੰ ਹੀ ਗੋਲੀਆਂ ਕਿਉਂ ਵੱਜਦੀਆਂ ਨੇ। ਇਸ ਗੱਲ ਤੇ ਆਪਾਂ ਟੌਪਿਕ ਤੇ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਜ਼ਰੂਰ ਐਂਡ ਤੱਕ ਦੇਖਣਾ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ, ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਆ ਉਸ ਪੰਜਾਬ ਪੁਲਿਸ ਦੀ, ਜਿਹੜੀ ਕਿ ਨੱਬੇ ਬਾਨਵੇਂ ਦਹਾਕੇ ਤੱਕ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਚੁਣ ਚੁਣ ਕੇ ਜਿਨ੍ਹਾਂ ਨੇ ਮਾਰਿਆ, ਅੱਜ ਵੀ ਉਹੀ ਬੁੱਚੜ ਅਫਸਰ ਆ ਪੰਜਾਬ ਦੇ ਵਿੱਚ ਫੇਰ ਜਿਹੜਾ ਸਿਰ ਚੁੱਕ ਰਹੇ ਆ, ਫੇਰ ਸਿੱਖਾਂ ਦਾ ਕਤਲੇਆਮ ਕਰ ਰਹੇ ਆ। ਮੈਂ ਇਹ ਗੱਲਾਂ ਕਿਉਂ ਕਹਿ ਰਿਹਾ? ਮੈਂ ਤੁਹਾਨੂੰ ਹੁਣ ਇੱਕ ਉਦਾਹਰਨ ਦਿੰਦਾ। ਇੱਥੇ ਹੁਸ਼ਿਆਰਪੁਰ ਦੇ ਵਿੱਚ ਇੱਕ ਭਈਏ ਵੱਲੋਂ, ਪ੍ਰਵਾਸੀ ਮਜ਼ਦੂਰ ਵੱਲੋਂ ਇੱਕ ਜਿਹੜਾ ਪੰਜ ਸਾਲ ਬੱਚੇ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਬਦਫੈਲੀ ਕਰਕੇ ਉਹਦੇ ਨਾਲ ਆ। ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਕਿ ਉਹ ਚੀਜ਼ਾਂ ਕੀਤੀਆਂ ਉਸ ਪ੍ਰਵਾਸੀ ਮਜ਼ਦੂਰ ਨੇ, ਤੇ ਆਪਾਂ ਤੋਂ ਅੱਖਾਂ ਦੇ ਨਾਲ ਉਹ ਜਰੀਆਂ ਨਹੀਂ ਜਾਂਦੀਆਂ, ਆਪਦੇ ਆਪ ਅੰਦਰ ਰੋਣਾ ਆਉਂਦਾ ਕਿ ਇਹੋ ਜਿਹਾ ਕੀ ਉਸ ਬੱਚੇ ਦੇ ਨਾਲ ਬੈਰ ਸੀ, ਜਿਹੜਾ ਕਿ ਉਸ ਜ਼ਾਲਮ ਪਾਪੀ ਨੇ, ਜਿਹੜਾ ਕਿ ਇੱਕ ਪ੍ਰਵਾਸੀ ਮਜ਼ਦੂਰ ਭਈਆ ਨੇ ਕੱਢਿਆ ਤੇ ਉਸ ਛੋਟਾ ਜਿਹਾ ਬੱਚਾ, ਬੜਾ ਸੋਹਣਾ ਬੱਚਾ ਹਰਵੀਰ ਸਿੰਘ ਜਿਹਦਾ ਨਾਮ ਸੀ, ਹੁਸ਼ਿਆਰਪੁਰ ਦੇ ਪਿੰਡ ਦਾ ਜਿਹੜਾ ਰਹਿਣ ਵਾਲਾ ਸੀ, ਉਹਦੇ ਨਾਲ ਕੀ ਕੁਝ ਕਰਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਿਰਫ ਪੰਜ ਸਾਲਾਂ ਦੀ ਮਹਿਜ ਉਮਰ ਸੀ। ਦੂਸਰੇ ਪਾਸੇ ਹੁਣ ਇੱਥੇ ਧਿਆਨਯੋਗ ਬੜੀ ਗੱਲ ਆ, ਹੁਣ ਧਿਆਨ ਦੇ ਨਾਲ ਸੁਣਨਾ, ਦਿਮਾਗ ਦੇ ਨਾਲ ਗੱਲ ਜ਼ਰੂਰ ਸੁਣਨੀ ਆ। ਦੂਸਰੇ ਪਾਸੇ ਇੱਕ ਐਨ ਆਰ ਆਈ ਮੁੰਡਾ ਗਾ, ਜਦੋਂ ਆਉਂਦਾ ਗਾ ਜਸਪ੍ਰੀਤ ਸਿੰਘ ਸੀਆਂ ਦੋਦ ਵਾਲਾ, ਤੁਹਾਨੂੰ ਯਾਦ ਆਊ ਕਿ ਪਟਿਆਲੇ ਦੀ ਘਟਨਾ, ਇੱਕ ਬੱਚਾ ਉੱਥੋਂ ਅਗਵਾ ਹੁੰਦਾ ਉਸੇ ਪਿੰਡ ਤੋਂ। ਹੁਣ ਮੈਂ ਤੁਹਾਨੂੰ ਗਰੀਬ ਤੇ ਅਮੀਰ ਦਾ ਫਰਕ ਦੱਸਦਾ। ਜਿਹੜਾ ਇਹ ਬੱਚਾ ਸੀ ਹੁਸ਼ਿਆਰਪੁਰ ਵਾਲਾ, ਇਹ ਸੀ ਗਰੀਬ ਘਰੋਂ। ਇੱਥੇ ਇਸ ਭਈਏ ਦੇ ਚਾਰ ਲਫੇੜੇ ਨਹੀਂ ਵੱਜੇ, ਇਸ ਭਈਏ ਨੂੰ ਜਿਹੜਾ ਸਹੀ ਸਲਾਮਤ ਜਿਹੜਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ, ਇਹਦਾ ਕੋਈ ਐਨਕਾਊਂਟਰ ਨਹੀਂ ਕੀਤਾ ਗਿਆ।
ਤੇ ਪਰ ਉਹ ਸੀਆਂ ਦੋਦ ਵਾਲਾ ਬੱਚਾ, ਉਹ ਇੱਕ ਤਕੜੇ ਘਰੋਂ ਬੱਚਾ ਸੀ ਤੇ ਉਹ ਜੇਕਰ ਚੁੱਕਿਆ ਗਿਆ, ਉਹ ਬੱਚੇ ਨੂੰ ਦੁੱਧ ਤੱਕ, ਟੌਫੀਆਂ ਤੱਕ ਖਿਲਾਇਆ ਗਿਆ ਤੇ ਸਹੀ ਸਲਾਮਤ ਉਹਨਾਂ ਦੇ ਮਾਪਿਆਂ ਤੱਕ ਪੁਲਿਸ ਨੇ ਪਹੁੰਚਾ ਦਿੱਤਾ। ਤੇ ਬਾਈ ਸਾਲ ਦਾ ਸਿੱਖ ਨੌਜਵਾਨ ਜਿਹਦਾ ਅੰਮ੍ਰਿਤਧਾਰੀ ਸੀ ਜਿਹੜਾ ਬੱਚਾ, ਉਹ ਇੰਨਾ ਜ਼ਾਲਮ, ਚਾਰ ਪੁਲਿਸ ਇੰਸਪੈਕਟਰਾਂ ਨੇ ਗੋਲੀਆਂ ਮਾਰ ਕੇ ਜਿਹੜਾ ਉਹਦਾ ਫੇਕ ਐਨਕਾਊਂਟਰ ਕਰ ਦਿੱਤਾ। ਹੁਣ ਤੁਸੀਂ ਇੱਥੇ ਸੋਚ ਕੇ ਦੇਖੋ, ਮਾਨਸਿਕਤਾ ਇਹਨਾਂ ਦੇ ਅੰਦਰ ਕਿੰਨੀ ਸਿੱਖਾਂ ਦੇ ਖਿਲਾਫ ਭਰੀ ਹੈ ਪੁਲਿਸ ਵਾਲਿਆਂ ਦੇ। ਇੱਕ ਬਿਹਾਰ ਤੋਂ ਜਾਂ ਆਉਂਦਾ ਭਈਆ ਜਾਂ ਯੂਪੀ ਤੋਂ ਆਉਂਦਾਗਾ, ਉਹ ਬੱਚੇ ਦਾ ਕਤਲ ਕਰ ਦਿੰਦਾ, ਗਰੀਬ ਬੱਚੇ ਦਾ, ਤੇ ਉਹਦੇ ਵਿੱਚ ਪੁਲਿਸ ਪੁਲਿਸ ਵੱਲੋਂ ਉਹਦਾ ਕੋਈ ਐਨਕਾਊਂਟਰ ਨਹੀਂ ਕੀਤਾ ਜਾਂਦਾ, ਉਹਨੂੰ ਸਹੀ ਸਲਾਮਤ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਦੂਸਰੇ ਪਾਸੇ ਉਹ ਸਿੱਖ ਬੱਚਾ, ਚਾਹੇ ਉਹਦੀ ਆਪਾਂ ਕਹਿੰਦੇ ਹਾਂ ਕਿ ਲੱਖ ਗਲਤੀ ਸੀ, ਉਹਨੇ ਬੱਚੇ ਨੂੰ ਅਗਵਾ ਕੀਤਾ ਤੇ ਸਹੀ ਸਲਾਮਤ ਉਹ ਬੱਚਾ ਉਹਦੇ ਝਰੀਟ ਤੱਕ ਨਹੀਂ ਆਈ, ਉਹ ਘਰੇ ਪਹੁੰਚ ਗਿਆ ਤੇ ਉਹਦੀਆਂ ਗੋਲੀਆਂ ਮਾਰ-ਮਾਰ ਕੇ, ਕੋਲੋਂ ਖੜ ਕੇ ਗੋਲੀਆਂ ਮਾਰੀਆਂ, ਸੱਤ ਗੋਲੀਆਂ ਛਾਤੀ ਦੇ ਵਿੱਚ ਆ, ਤੇ ਉਹਨੂੰ ਜਿਹੜਾ ਕਿ ਉਹ ਜਿਹੜਾ ਕੋਹ ਕੋਹ ਕੇ ਫੇਕ ਐਨਕਾਊਂਟਰ ਬਣਾ ਕੇ ਜਿਹੜਾ ਮਾਰ ਦਿੱਤਾ। ਜਸਪ੍ਰੀਤ ਸਿੰਘ ਬਾਈ ਸਾਲ ਦਾ ਨੌਜਵਾਨ, ਜਿਹਦਾ ਕਿ ਅਕਤੂਬਰ ਦੇ ਵਿੱਚ ਵਿਆਹ ਧਰਿਆ ਸੀ ਤੇ ਬਾਅਦ ਜਿਹੜੀ ਐਨ ਆਰ ਆਈ ਲੜਕੀ ਦੇ ਨਾਲ ਉਹਦਾ ਵਿਆਹ ਹੋਣਾ ਸੀ। ਉਹਦੇ ਵਿੱਚ ਚਾਰ ਚਾਰ ਇੰਸਪੈਕਟਰ ਮੁੱਖ ਦੋਸ਼ੀ ਦੱਸੇ ਜਾ ਰਹੇ ਆ। ਹਰਜਿੰਦਰ ਸਿੰਘ ਹੈਰੀ ਆ ਜਿਹੜਾ, ਤੇ ਦੂਸਰਾ ਰੌਣੀ ਸਿੰਘ ਆ, ਸਮਿੰਦਰ ਸਿੰਘ ਆ, ਹਰਜਿੰਦਰ ਸਿੰਘ ਢਿੱਲੋਂ ਆ, ਹੈਰੀ ਬੋਪਾਰਾਏ ਜਿਹੜਾ ਚੌਥਾ ਪਹਿਲਾ ਨਾਮ ਦੱਸ ਕੇ ਗਿਆ ਸੀ। ਤੇ ਇਸ ਤੋਂ ਇਲਾਵਾ ਪਟਿਆਲੇ ਦੇ ਐਸਐਸਪੀ ਉਦੋਂ ਮੌਜੂਦਾ ਨਾਨਕ ਸਿੰਘ ਹੁੰਦੇ ਸੀ, ਜਿਹੜੇ ਅੱਜ ਡੀਆਈਜੀ ਅੰਮ੍ਰਿਤਸਰ ਲਾਏ ਹੋਏ ਨੇ। ਤੇ ਉਸ ਤੋਂ ਬਾਅਦ ਇੱਕ ਮਾਲਵਿੰਦਰ ਸਿੰਘ ਮਾਲੀ ਸ਼ੁਭਚਿੰਤਕ ਜਿਹੜਾ, ਉਹਨਾਂ ਨੇ ਇੱਕ ਨਾਂ ਲਿਆ ਸੀ ਦਿਲਬਾਗ ਸਿੰਘ ਡੀਐਸਪੀ ਦਾ। ਤੇ ਉਹਨਾਂ ਸਾਰਿਆਂ ਨੇ ਘੇਰਾ ਪਾ ਕੇ ਕਹਿੰਦੇ ਜਦੋਂ ਉਸ ਬੱਚਾ ਬਰਾਮਦ ਕੀਤਾ ਤੇ ਉਹਨਾਂ ਦੇ ਕੋਲ ਜਿਹੜਾ ਕਰਨਲ ਪਰਿਵਾਰ ਦੇ ਕੋਲ ਵੀਡੀਓ ਜਿਹੜੀ ਮੌਜੂਦ ਨੇ ਕਿ ਉਹਨੇ ਹੱਥ ਖੜੇ ਕਰ ਦਿੱਤੇ ਸੀ, ਤਾਂ ਫਿਰ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਦੋ ਘੰਟੇ ਪਰਾਂ ਜਾ ਕੇ ਸਮਾਧ ਦੇ ਕੋਲ ਜਾ ਕੇ ਉਹਨੂੰ ਨੇੜੋਂ ਖੜ ਕੇ ਤਿੰਨ ਗੋਲੀਆਂ ਜਮਾ ਛਾਤੀ ਦੇ ਵਿੱਚ ਮਾਰੀ ਗਈਆਂ, ਸਿਰ ਦੇ ਵਿੱਚ ਮਾਰੀ ਗਈ, ਛਾਤੀ ਵਿੱਚ ਮਾਰੀ ਗਈ ਆ, ਜਿਹੜਾ ਨੇੜਿਓਂ ਖੜ ਕੇ ਫੁੱਟ ਦੋ ਫੁੱਟ ਤੋਂ ਗੋਲੀਆਂ ਖੜ ਕੇ ਮਾਰੀ ਗਈਆਂ, ਕਰੀਬ ਸੱਤ ਗੋਲੀਆਂ ਨਾਲ ਉਹ ਮੁੰਡਾ ਮਾਰ ਦਿੱਤਾ। ਉਹ ਬੱਚਾ ਸਹੀ ਸਲਾਮਤ ਮਿਲ ਗਿਆ ਤਾਂ ਵੀ ਮਾਰ ਦਿੱਤਾ। ਤੇ ਦੂਸਰੇ ਪਾਸੇ ਭਈਏ ਨੇ ਬਦਫੈਲੀ ਕਰ ਕਰਕੇ ਬੁਰੀ ਤਰ੍ਹਾਂ, ਮੈਂ ਉਹ ਇੱਥੇ ਦੱਸ ਨਹੀਂ ਸਕਦਾ ਵੀਡੀਓ ਦੇ ਵਿੱਚ, ਜਿਸ ਤਰ੍ਹਾਂ ਉਸ ਪਾਪੀ ਨੇ ਮਾਰਿਆ, ਉਹਦਾ ਕੋਈ ਐਨਕਾਊਂਟਰ ਨਹੀਂ। ਇੱਥੋਂ ਪਤਾ ਲੱਗਦਾ ਕਿ ਪੁਲਿਸ ਦੇ ਅੰਦਰ ਆ ਸਿੱਖਾਂ ਦੇ ਖਿਲਾਫ ਕਿੰਨੀ ਨਫ਼ਰਤ ਆ। ਹੁਣ ਕਹਿਣਗੇ ਜੀ ਉਹ ਵੀ ਸਿੱਖ ਆ। ਇਹ ਪੱਗ ਬੰਨ੍ਹਣ ਦੇ ਨਾਲ ਸਿੱਖ ਨਹੀਂ ਹੁੰਦਾ। ਪੱਗ ਤਾਂ ਕੇਪੀਐਸ ਗਿੱਲ ਨੇ ਵੀ ਬੰਨ੍ਹੀ ਸੀ, ਪੱਗ ਬੇਅੰਤ ਸਿੰਘ ਮੁੱਖ ਮੰਤਰੀ ਨੇ ਬੰਨ੍ਹੀ ਸੀ, ਪੱਗ ਹੋਰਾਂ ਨੇ ਬੜੀ ਬੰਨ੍ਹੀ ਸੀ, ਪੂਹਲੇ ਨੇ ਬੜਾ ਦਮਾਲਾ ਸਜਾਇਆ ਸੀ। ਇਹ ਪੱਗਾਂ ਦੇ ਨਾਲ ਸਿੱਖੀ ਨਹੀਂ ਹੁੰਦੀ।
ਤੇ ਭੇਸ ਜੇ ਆਪਾਂ ਕਹਿ ਲਈਏ ਕਿ ਭੇਸ ਵਿਖਾ ਕੇ ਜਿਹੜਾ ਵੀ ਇਹ ਸਿੱਖੀ ਨੂੰ ਕਮਾਇਆ ਜਾ ਸਕਦਾ, ਪਰ ਨਹੀਂ। ਪਰ ਇੱਥੇ ਤੁਸੀਂ ਇਹ ਦੇਖੋ ਕਿ ਸੀਆਂ ਦੋਦ ਵਾਲਾ ਨੌਜਵਾਨ ਬਾਈ ਸਾਲ ਦਾ ਜਿਹੜਾ ਉਹ ਮਾਰ ਦਿੱਤਾ, ਉੱਥੇ ਹੀ ਬਸ ਨਹੀਂ, ਉਹਨੂੰ ਜਿਹੜਾ ਮਾਰ ਕੇ ਉਹਦਾ ਕਤਲ ਕਰਕੇ ਜਿਹੜਾ ਹੰਕਾਰੇ ਹੋਏ ਉਹਨਾਂ ਪੁਲਿਸ ਅਫਸਰਾਂ ਨੇ ਫਿਰ ਗਾਹਾਂ ਜਦੋਂ ਕਿ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਜਿਹੜਾ ਫਿਰ ਗਾਹਾਂ ਜਾਂਦੇ ਆ ਤੇ ਉੱਥੇ ਪੁਸ਼ਪਿੰਦਰ ਸਿੰਘ ਕਰਨਲ ਬਾਠ ਤੇ ਉਹਦਾ ਜਿਹੜਾ ਅੰਗਦ ਬਾਠ ਜਿਹੜਾ ਲੜਕਾ, ਦੋਵੇਂ ਜਿਹੜਾ ਇੱਕ ਢਾਬੇ ਤੇ ਕਾਰ ਨੂੰ ਖੜ੍ਹੀ ਨੂੰ ਕਰਕੇ ਜਿਹੜਾ ਤਕਰਾਰ ਹੁੰਦਾ ਪੁਲਿਸ ਦੇ ਨਾਲ, ਫਿਰ ਉਹ ਤੁਹਾਨੂੰ ਸਾਰਿਆਂ ਨੂੰ ਸਾਰੀ ਸਟੋਰੀ ਦਾ ਪਤਾ। ਫਿਰ ਪੁਲਿਸ ਨੇ ਕਿਸ ਤਰ੍ਹਾਂ ਉਹਨਾਂ ਨੂੰ ਕੁੱਟਿਆ ਪਿਓ ਪੁੱਤ ਨੂੰ, ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਜਦੋਂ ਕਾਰਡ ਮੰਗਿਆ ਕਿ ਸਾਡਾ ਜਿਹੜਾ I card ਦੇ ਦਿਓ, ਕਹਿੰਦੇ ਕਾਰਡ ਤਾਂ ਤੁਹਾਨੂੰ ਤਾਂ ਹੀ ਦੇਵਾਂਗੇ ਜੇ ਤੁਸੀਂ ਬਚੋਗੇ, ਕਿਉਂਕਿ ਫਤੂਰ ਸੀ, ਉਧਰ ਲਾਲਚ ਮਿਲਣਾ ਸੀ, ਦਸ ਦਸ ਲੱਖ ਰੁਪਏ ਦਾ ਲਾਲਚ ਮਿਲਣਾ ਸੀ ਤੇ ਜਿਹੜਾ ਮੋਢੇ ਤੇ ਇੱਕ ਫੀਤੀ ਮਿਲਣੀ ਸੀ, ਡੀਐਸਪੀ ਦੀ ਮਿਲਣੀਆਂ ਸੀ, ਰੈਂਕ ਦੇ ਜਿਹੜਾ ਰੈਂਕ ਮਿਲਣਾ ਸੀ। ਇੱਧਰ ਭਈਏ ਵੱਲੋਂ ਜਿਹੜਾ ਮਾਰਿਆ ਗਿਆ ਇੱਕ ਬੱਚਾ, ਉਹ ਗਰੀਬ ਘਰ ਦਾ ਸੀ, ਉਧਰ ਕੋਈ ਰੈਂਕ ਨਹੀਂ ਮਿਲਣਾ ਸੀ, ਉਧਰ ਦਸ ਲੱਖ ਰੁਪਈਆ ਨਹੀਂ ਮਿਲਣਾ ਸੀ, ਇਸ ਕਰਕੇ ਉਹਦਾ ਐਨਕਾਊਂਟਰ ਨਹੀਂ ਕੀਤਾ ਗਿਆ। ਉਧਰ ਦੂਸਰੇ ਪਾਸੇ ਸਿੱਖ ਬੱਚਾ ਬੱਚਾ ਸੀ, ਇੱਧਰ ਪਾਸੇ ਬਹੁ ਗਿਣਤੀ ਵਾਲਾ ਬੰਦਾ ਸੀ ਜਿਹੜਾ ਕਿ ਜਿਸ ਨੂੰ ਇਹ ਭਈਆ ਕਹਿੰਦੇ ਆਪਾਂ, ਪ੍ਰਵਾਸੀ ਮਜ਼ਦੂਰ ਕਹਿੰਦੇ ਆ, ਤੇ ਉਹਨੇ ਮਾਰਿਆ, ਉਹਦਾ ਕੋਈ ਐਨਕਾਊਂਟਰ ਨਹੀਂ। ਦੂਸਰੇ ਪਾਸੇ ਇੱਕ ਝੂਠਾ ਜਿਹੜਾ ਫੇਕ ਐਨਕਾਊਂਟਰ ਕਰ ਦਿੱਤਾ। ਬਾਈ ਸਾਲ ਦਾ ਨੌਜਵਾਨ, ਦਗ ਦਗ ਕਰਦਾ ਚਿਹਰਾ, ਐਡਾ ਨੂਰ ਸੋਹਣਾ ਨੌਜਵਾਨ, ਜਦੋਂ ਬੱਚਾ ਸਹੀ ਸਲਾਮਤ ਤੁਸੀਂ ਫੜ ਲਿਆ, ਉਹਦੇ ਉੱਤੇ ਤੁਸੀਂ ਮੁਕੱਦਮਾ ਚਲਾ ਦਿਓ, ਅਦਾਲਤ ਜੋ ਮਰਜ਼ੀ ਫੈਸਲਾ ਕਰੇ। ਦੋ ਦੇ ਹੋਰ ਨੌਜਵਾਨ ਫੜੇ, ਉਹਨਾਂ ਦੇ ਲੱਤਾਂ ਵਿੱਚ ਲਿਜਾ ਕੇ ਜਿਹੜਾ ਕਿ ਨਹਿਰ ਦੇ ਗੋਲੀਆਂ ਮਾਰੀਆਂ ਗਈਆਂ, ਉਹਦੇ ਉਹਨਾਂ ਦੇ ਲੱਤਾਂ ਉੱਪਰ ਜਿਹੜਾ ਕਿ ਤੌਲੀਆ ਧਰਿਆ ਗਿਆ, ਫਿਰ ਗੋਲੀਆਂ ਮਾਰੀਆਂ। ਇਹ ਹਾਲ ਇਹਨਾਂ ਪਾਪੀਆਂ ਬੁੱਚੜਾਂ ਦਾ। ਇਸ ਤਰ੍ਹਾਂ ਅੱਜ ਸੂਬੇ ਸਰਹੰਦ ਵਰਗੇ ਬੁੱਚੜਾ ਅੱਜ ਤੜਫ ਰਹੇ, ਬ੍ਰੇਨ ਡੈੱਡ ਹੋਇਆ ਪਿਆ ਹੈਗਾ। ਅੱਜ ਪਤਾ ਨਹੀਂ ਕਿੰਨੇ ਕੁ ਜ਼ਾਲਮਾਂ ਨੂੰ ਜਿਹੜਾ ਕਿ ਮੋਹਾਲੀ ਦੀ ਸੀਬੀਆਈ ਕੋਰਟ ਵੱਲੋਂ ਜਿਹੜਾ ਦੋਸ਼ੀ ਕਰਾਰ ਦਿੱਤਾ ਹੋਇਆ ਹੈਗਾ, ਜਿਨ੍ਹਾਂ ਨੇ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਸੀ। ਅੱਜ ਉਹ ਕਰਨਲ ਪਰਿਵਾਰ ਦੀ ਲੜਾਈ ਜਿਹੜੀ ਸੀਬੀਆਈ ਤੱਕ ਪਹੁੰਚ ਗਈ ਆ, ਸੀਬੀਆਈ ਜਾਂਚ ਕਰਨੀ ਆ। ਦੂਸਰੀ ਉਸ ਪਰਿਵਾਰ ਦਾ ਜਿਹੜਾ ਸੀਆਂ ਦੋਦ ਵਾਲਾ ਮੁੰਡਾ ਜਸਪ੍ਰੀਤ ਸਿੰਘ ਮਾਰਿਆ, ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਨਾਂ ਨੇ ਵੀ ਜਿਹੜਾ ਸੀਬੀਆਈ ਤੋਂ ਮੰਗ ਕੀਤੀ ਆ ਤੇ ਉਹ ਵੀ ਮੰਗ ਜਿਹੜਾ ਜਲਦੀ ਸੀਬੀਆਈ ਜਿਹੜਾ ਆਪਣੇ ਹਵਾਲੇ ਕਰੇਗੀ ਦੋਨਾਂ ਕੇਸਾਂ ਨੂੰ, ਫਿਰ ਘੋਖੇਗੀ, ਫਿਰ ਪੜਤਾਲੇਗੀ, ਫਿਰ ਪਤਾ ਲੱਗੂਗਾ ਕਿਹੜਾ ਕਿਹੜਾ ਡੀਐਸਪੀ ਸੀ, ਕਿਹੜਾ ਐਸਪੀ ਸੀ, ਕਿਹੜੇ ਕਿਹੜੇ ਇੰਸਪੈਕਟਰ ਸੀ ਜਾਂ ਕਿਹੜੇ ਹੋਰ ਪੁਲਿਸ ਮੁਲਾਜ਼ਮ ਸੀ ਜਾਂ ਕਿਹੜਾ ਡੀਐਸਪੀ ਦਾ ਗਨਮੈਨ ਸੀ ਜਿਹਨੇ ਕੋਲੇ ਖੜ੍ਹ ਕੇ ਗੋਲੀਆਂ ਮਾਰੀਆਂ। ਇਹ ਇਨਵੈਸਟੀਗੇਸ਼ਨ ਆ ਜਿਹੜੀ ਸੀਬੀਆਈ ਨੇ ਕਰਨੀ ਆ ਜੇ, ਉਹਨੇ ਜਿਹੜਾ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰ ਦੇਣਾ।
ਜਦੋਂ ਕਿ ਤੀਹ ਬੱਤੀ ਸਾਲ ਪਹਿਲਾਂ ਸੀਬੀਆਈ ਇਸ ਤਰ੍ਹਾਂ ਵੱਡੇ ਵੱਡੇ ਫੈਸਲੇ ਸੁਣਾਉਂਦੀ ਆ ਰਹੀ ਆ, ਜਿਨ੍ਹਾਂ ਕਿ ਬਲਾਤਕਾਰੀ ਸੌਦੇ ਸਾਧ ਵਾਲਾ ਵੀ ਜਿਹੜਾ ਜੇਲ੍ਹ ਦੇ ਵਿੱਚ ਟੰਗਿਆ, ਤੇ ਸੀਬੀਆਈ ਤੋਂ ਜਿਹੜਾ ਇੱਕ ਸਿੱਖਾਂ ਨੂੰ ਭਰੋਸਾ ਬੱਝਿਆ, ਪੰਜਾਬੀ ਨੂੰ ਭਰੋਸਾ ਬੱਝਿਆ, ਉਸ ਅਦਾਲਤ ਤੇ ਨਿਗਾਹ ਸਭ ਦੀਆਂ ਟਿਕੀਆਂ ਹੋਈਆਂ ਨੇ। ਤੇ ਹੁਣ ਦੇਖਣਾ ਬਣਦਾਗਾ ਕਿ ਸੀਬੀਆਈ ਕਦੋਂ ਕੋਲੇ ਕੇਸ ਜਾਂਦਾ, ਸੀਬੀਆਈ ਕਦੋਂ ਜਿਹੜਾ ਇਹਨਾਂ ਨੂੰ ਫਾਹੇ ਲਾਉਂਦੀ ਆ, ਟੰਗਦੀ ਆ ਇਹਨਾਂ ਨੂੰ। ਤੇ ਫਿਰ ਤਰੱਕੀਆਂ ਵਾਸਤੇ ਤਾਂ ਜਿਹੜਾ ਮੁੰਡੇ ਮਾਰ ਦਿੰਦੇ, ਇਹ ਫਿਰਤੀਆਂ ਵਾਸਤੇ ਮੁੰਡੇ ਮਾਰ ਦਿੰਦੇ ਆ। ਜਿਹੜਾ ਬੱਚੇ ਨੂੰ ਆਂਚ ਤੱਕ ਨਹੀਂ ਆਉਣ ਦਿੱਤੀ, ਕਿਉਂਕਿ ਉਹ ਵੱਡੇ ਘਰ ਦਾ ਸੀ, ਇਸ ਕਰਕੇ ਉਹਦਾ ਫੇਕ ਐਨਕਾਊਂਟਰ ਕਰ ਦਿੱਤਾ। ਤੇ ਦੂਸਰਾ ਉਹ ਸਿੱਖ ਬੱਚਾ ਸੀ ਤੇ ਇਧਰ ਗਰੀਬ ਘਰ ਦਾ ਬੱਚਾ ਚੁੱਕ ਕੇ ਮਾਰ ਦਿੱਤਾ, ਕਿਉਂਕਿ ਗਰੀਬ ਆ। ਇੱਥੇ ਗਰੀਬ ਤੇ ਅਮੀਰ ਦਾ ਫਰਕ ਤੁਸੀਂ ਆਪ ਅੰਦਾਜ਼ਾ ਲਾ ਲਓ। ਇੱਥੇ ਆ ਇੱਥੇ ਐਵੇਂ ਨਹੀਂ ਦਿਖਾਈ ਦਿੰਦੇ ਕਿ ਗਰੀਬ ਤੇ ਅਮੀਰ ਦੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ। ਇੱਥੇ ਅਸੀਂ ਐਵੇਂ ਨਹੀਂ ਦਿਖਾਈ ਦਿੰਦੇ ਕਿ ਸਿੱਖਾਂ ਤੇ ਦੂਜਿਆਂ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ, ਸਿੱਖਾਂ ਦੇ ਨਾਲ ਕਿਉਂ ਕੀਤਾ ਜਾ ਰਿਹਾ, ਖਾਸ ਕਰਕੇ ਕਿ ਸਿੱਖ ਇਹਨਾਂ ਨੂੰ ਕਿਉਂ ਚੁੱਭਦੇ ਆ, ਕਿ ਇਹਨਾਂ ਦਾੜੀਆਂ ਕਿਉਂ ਚੁੱਭਦੀਆਂ, ਕਿ ਦਸਤਾਰਾਂ ਕਿਉਂ ਚੁੱਭਦੇ ਇਹਨਾਂ ਦੇ। ਜੇ ਅਸੀਂ ਬੋਲ ਦਿੰਦੇ ਆ ਕਿ ਬੁੱਚੜ ਅਫਸਰ ਆ ਇਹ, ਫਿਰ ਇਹਨਾਂ ਨੂੰ ਦੁੱਖ ਲੱਗਦਾ ਕਿ ਭਾਈ ਤੂੰ ਬੁੱਚੜ ਕਿਹਾ। ਬੁੱਚੜ ਕਿਹਨੂੰ ਕਿਹਾ ਜਾਂਦਾ? ਬੁੱਚੜ ਖਾਨਾ ਹੁੰਦਾ ਉੱਥੇ ਜਿਹੜਾ ਜਿੰਨਾ ਕਿ ਬੱਕਰਾ ਮੁਰਗਿਆਂ ਨੂੰ ਝਟਕਾਇਆ ਜਾਂਦਾ, ਕਸਾਈ ਕਹਿ ਲਈਏ ਆਪਾਂ, ਚਾਹੇ ਬੁੱਚੜ ਕਹਿ ਲਓ ਚਾਹੇ ਕਸਾਈ ਕਹਿ ਲਓ, ਦੋਨੇ ਸ਼ਬਦ ਇੱਕੋ ਹੀ ਆ। ਤੇ ਉਹਨਾਂ ਕਸਾਈਆਂ ਨੇ ਜਿਹੜਾ ਕਿ ਉਸ ਜਸਪ੍ਰੀਤ ਸਿੰਘ ਸੀਆਂ ਦੋਦ ਵਾਲੇ ਨੂੰ ਜਿਹੜਾ ਭੋਰਾ ਤਰਸ ਨਹੀਂ ਖਾਦਾ ਕਿ ਭਾਈ ਤੁਸੀਂ ਉਹਨੂੰ ਫੜ ਲਓ, ਫੜ ਕੇ ਜਿਹੜਾ ਤੁਸੀਂ ਇਨਵੈਸਟੀਗੇਸ਼ਨ ਕਰੋ, ਫਿਰ ਉਹਨੂੰ ਜਿਹੜਾ ਕੋਰਟ ਦੇ ਹਵਾਲੇ ਦੇ ਨਾਲ ਤੁਸੀਂ ਕੋਰਟ ਦੇ ਵਿੱਚ ਉਹਨੂੰ ਪੇਸ਼ ਕਰੋ, ਕੋਰਟ ਜੋ ਫੈਸਲਾ ਆਉਂਦਾਗਾ ਉਹ ਸਾਰਿਆਂ ਦੇ ਸਿਰ ਮੱਥੇ ਹੋਊਗਾ। ਅੱਜ ਉਹ ਪਰਿਵਾਰ ਬਿਲਕਦਾ ਫਿਰਦਾ ਹੈਗਾ ਜਿਨ੍ਹਾਂ ਦਾ ਕੱਲਾ ਕੱਲਾ ਚੜ੍ਹਦੀ ਜਵਾਨੀ ਦਾ ਉਮਰ, ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ ਕਿ ਸਾਡਾ ਮੁੰਡਾ ਪੰਜਾਬ ਦੇ ਵਿੱਚ ਆਇਆ, ਇੰਡੀਆ ਦੇ ਵਿੱਚ ਆਇਆ। ਤੇ ਇਹ ਹਾਲ ਆ। ਹੁਣ ਤੁਸੀਂ ਆਪ ਦੇਖ ਲਓ, ਇੱਕ ਭਈਆ ਦੀ ਰਖਵਾਲੀ ਪੁਲਿਸ ਕਰ ਰਹੀ ਆ, ਉਹ ਭਈਆ ਦੇ ਹੱਥ ਪੁਲਿਸ ਦੇ ਪੁਲਿਸ ਦਾ ਗਾ ਤੇ ਉਹਨੂੰ ਜੇਲ੍ਹ ਦੇ ਵਿੱਚ ਸਹੀ ਸਲਾਮਤ ਭੇਜ ਦਿੱਤਾ। ਦੂਸਰਾ ਉਹ ਬੱਚਾ ਇੱਕ ਜਿਹੜਾ ਕੈਨੇਡਾ ਤੋਂ ਆਇਆ ਸੀ, ਜਿਹੜਾ ਪੰਜਾਬੀ, ਜਿਹਨੇ ਝਰੀਟ ਤੱਕ ਨਹੀਂ ਬੱਚੇ ਨੇ ਮਾਰੀ ਤੇ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਇਹ ਇਹ ਤੁਸੀਂ ਆਪ ਅੰਦਾਜ਼ਾ ਲਾ ਲਓ। ਹੁਣ ਕਮੈਂਟਾਂ ਦੇ ਵਿੱਚ ਤੁਸੀਂ ਆਪ ਦੱਸ ਦਿਓ ਕਿ ਕੌਣ ਗਲਤ ਆ ਤੇ ਕੌਣ ਸਹੀ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।